ਸ਼੍ਰੀ ਗੁਰੂ ਰਵੀਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਜਿੱਥੇ ਪਿੰਡ ਪੱਧਰ ਤੇ ਪ੍ਰਭਾਤ ਫੇਰੀਆਂ ਦਾ ਸਿਲਸਿਲਾ ਜਾਰੀ ਹੈ, ਉੱਥੇ ਹੀ ਸ਼ੋਭਾ ਯਾਤਰਾਵਾਂ ਨੇ ਜਿਹੜੀਆਂ ਨਗਰ ਕੀਰਤਨ ਨੇ ਸ਼੍ਰੀ ਗੁਰੂ ਰਵੀਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਉਹ ਕੱਢੇ ਜਾ ਰਹੇ ਨੇ। ਸੋ
ਸੋ ਨਿਰਭੈ।
ਸੋ ਇਸ ਵੇਲੇ ਅਸੀਂ ਪਿੰਡ ਚਾਵਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਛੀਨਾ ਬੇਟ ਤੋਂ ਸ਼੍ਰੀ ਗੁਰੂ ਰਵੀਦਾਸ ਮਹਾਰਾਜ ਦੀ ਸਭਾ ਜੋ ਛੀਨਾ ਬੇਟ ਦੀ ਹੈ, ਛੀਨਾ ਬੇਟ ਦੇ ਰਵੀਦਾਸ ਮੰਦਿਰ ਤੋਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਆਰੰਭ ਹੋ ਕੇ ਸ਼ੋਭਾ ਯਾਤਰਾ, ਤੁਸੀਂ ਆਹ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਸ਼ੋਭਾ ਯਾਤਰਾ ਜਿਹੜੀ ਹੈਗੀ ਆ, ਸੋਹਣੇ ਫੁੱਲਾਂ ਦੇ ਨਾਲ ਜੋ ਸਤਿਗੁਰਾਂ ਦੀ ਪਾਲਕੀ ਸਜਾਈ ਗਈ ਹੈ। ਸੋ ਛੀਨਾ ਬੇਟ ਦੀਆਂ ਆਸ-ਪਾਸ ਦੀਆਂ ਪਿੰਡਾਂ ਦੀਆਂ, ਇਲਾਕੇ ਦੀਆਂ ਸੰਗਤਾਂ ਜਿਹੜੀਆਂ ਨੇ ਗੁਰੂ ਕੇ ਹਰ ਜਸ ਗਾਉਂਦੀਆਂ ਹੋਈਆਂ ਪਿੰਡ ਚਾਵਾ, ਚਾਵਾ ਜੋ ਗੁਰੂ ਰਵੀਦਾਸ ਮਹਾਰਾਜ ਜੀ ਦੇ ਮੰਦਿਰ ਅਸਥਾਨ ਸੁਸ਼ੋਭਿਤ ਨੇ, ਇੱਥੇ ਪੁੱਜੇ ਨੇ। ਸੋ ਸਾਡੇ ਨਾਲ ਮੁੱਖ ਸੇਵਾਦਾਰ ਨੇ, ਪ੍ਰਬੰਧਕ ਨੇ, ਇਸ ਸ਼ੋਭਾ ਯਾਤਰਾ ਦੀ ਅਗਵਾਈ ਕਰ ਰਹੇ, ਜਿਵੇਂ ਪਿੰਡ ਚਾਵਾ ਦੇ ਪ੍ਰਬੰਧਕਾਂ ਵੱਲੋਂ ਸਰੋਪਿਆਂ ਦੇ ਨਾਲ ਜਿਹੜਾ ਬੜੇ ਸਤਿਕਾਰ ਸਹਿਤ ਜਿਹੜਾ ਉਹ ਉਹਨਾਂ ਦਾ ਸਤਿਕਾਰ ਸਨਮਾਨ ਕੀਤਾ ਗਿਆ। ਗੱਲਬਾਤ ਕਰ ਲੈਂਦੇ ਹਾਂ। ਸੋ ਅੱਜ ਦੇ ਇਸ ਪਵਿੱਤਰ ਜਿਹੜੇ ਦਿਹਾੜੇ ਨੂੰ ਲੈ ਕੇ, ਗੁਰੂ ਰਵੀਦਾਸ ਮਹਾਰਾਜ ਦੇ ਦਿਹਾੜੇ ਨੂੰ ਲੈ ਕੇ ਦੱਸ ਦਿਓ ਕਿ ਇਹ ਸ਼ੋਭਾ ਯਾਤਰਾ ਜਿਹੜੀ ਆ, ਇਹ ਕਿਹੜੇ ਕਿਹੜੇ ਪਿੰਡਾਂ ਚੋਂ ਹੁੰਦੀ ਹੋਈ ਕਿੱਧਰ ਨੂੰ ਜਾਵੇਗੀ ਤੇ ਇਹਦਾ ਕੀ ਮੈਸੇਜ ਕੀ ਦਓਗੇ ਸੰਗਤਾਂ ਨੂੰ?
ਇਹ ਜੀ ਮਹਾਰਾਜ, ਇੱਥੋਂ ਛੀਨਾ ਬੇਟ ਤੋਂ ਤੁਰ ਕੇ ਪੁਰਾਣੇ ਸ਼ਾਲੇ ਦੇ ਵਿੱਚੋਂ ਦੀ ਹੋ ਕੇ ਤੇ ਗੋਤਾਂ ਜਾਣਾ।
ਜੀ। ਗੋਤਾਂ ਜਾਣਾ ਜੀ।
ਗੋਤਾਂ।
ਠੀਕ ਹੈ, ਵੱਖੋ ਵੱਖ ਪਿੰਡਾਂ ਦੇ ਵਿੱਚ ਪੜਾਅ ਵੀ ਜਿਹੜੇ ਉਹ ਵੀ ਨਜ਼ਰ ਆ ਰਹੇ ਨੇ ਸੰਗਤਾਂ ਵੱਲੋਂ, ਜਿਵੇਂ ਪਿੱਛੇ ਨਰੈਣੀ ਪਿਓਰ, ਹੋਰ ਪਿੰਡ ਦੀਆਂ ਸੰਗਤਾਂ ਵੱਲੋਂ ਜਿਹੜੇ ਨੇ
ਬਹੁਤ ਜ਼ਿਆਦਾ ਸਹਿਯੋਗ ਮਿਲਿਆ ਜੀ।
ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਹਾਂਜੀ। ਸੋ ਕੀ ਮੈਸੇਜ ਇਸ ਪਵਿੱਤਰ ਦਿਹਾੜੇ ਤੇ ਸ੍ਰੀ ਗੁਰੂ ਰਵੀਦਾਸ ਮਹਾਰਾਜ ਜੀ ਜਿਹੜਾ ਉਹਦੇ ਇਤਿਹਾਸ ਤੋਂ ਤੇ ਸੰਗਤਾਂ ਜਾਣੂ ਨੇ, ਕੀ ਮੈਸੇਜ ਦਓਗੇ ਸੰਗਤਾਂ ਨੂੰ?
ਮੈਸੇਜ ਅਸੀਂ ਦਿੰਦੇ ਹਾਂ ਵੀ ਜਿਸ ਤਰ੍ਹਾਂ ਇਹ ਸੇਵਾ ਕਰਦੀਆਂ ਰਹਿੰਦੇ ਆ, ਇੱਦਾਂ ਸਾਰੇ ਅੱਗੇ ਚੱਲਦਾ ਰਹੇ ਕੰਮ।
ਠੀਕ ਹੈ, ਹੋਰ ਸੇਵਾਦਾਰ ਸਾਡੇ ਨਾਲ ਨੇ, ਜਿਵੇਂ ਨੌਜਵਾਨ ਵੀਰ ਨੇ, ਤੇ ਉਹਨਾਂ ਦੇ ਵਿੱਚ ਵੀ ਭਾਰੀ ਉਤਸ਼ਾਹ, ਸੰਗਤਾਂ ਦੇ ਵਿੱਚ ਉਤਸ਼ਾਹ। ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ?
ਸਰ, ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਸੰਗਤਾਂ ਵਿੱਚ ਉਤਸ਼ਾਹ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਨ ਦਾ, ਹਾਂਜੀ। ਉਸੇ ਤਰ੍ਹਾਂ ਹਰ ਸਾਲ ਇਸ ਤਰ੍ਹਾਂ ਹੀ ਚੱਲਦੇ ਰਹਿਣ ਬਾਬਾ ਜੀ ਦੇ ਮੇਲੇ ਤੇ ਰੌਣਕਾਂ ਲੱਗੀਆਂ ਰਹਿਣ।
ਸੋ ਮੁਲਾਜ਼ਮ ਆਗੂ ਨੇ ਸਾਡੇ ਨਾਲ ਜਗਦੇਵ ਸਿੰਘ ਜੀ। ਸੋ ਹਰ ਸਾਲ ਹੀ ਅਸੀਂ ਦੇਖਦੇ ਹਾਂ ਕਿ ਇਸ ਸ਼ੋਭਾ ਯਾਤਰਾ ਦੀ ਅਗਵਾਈ ਜਿੱਥੇ ਇਹ ਕਰਦੇ ਨੇ, ਇਹਨਾਂ ਦੇ ਸਮੂਹ ਪਰਿਵਾਰ ਵੱਲੋਂ ਨਗਰ ਦਾ ਜਿਹੜਾ ਬੜਾ ਪਿਆਰ ਦਾ ਸਬੂਤ ਜਿਹੜਾ ਦਿੰਦੇ ਨੇ। ਸੋ ਤੁਹਾਡੇ ਵੱਲੋਂ ਵੀ ਸੰਗਤਾਂ ਨੂੰ ਚਾਹੁੰਦੇ ਹਾਂ ਕਿ ਕੋਈ ਵਧਾਈ ਦਾ ਮੈਸੇਜ।
ਪਹਿਲਾਂ ਤੇ ਸਮੂਹ ਸੰਗਤਾਂ ਨੂੰ, ਸਾਰੇ ਜਿੰਨੀ ਵੀ ਜਹਾਨ ਤੇ ਵਸਦੀਆਂ ਰਵਿਦਾਸ ਲੇਵਾ ਸੰਗਤਾਂ ਨੇ, ਸਾਰਿਆਂ ਨੂੰ ਜੈ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ।
ਜੀ ਜੀ।
ਸਾਰੇ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ 148ਵੇਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਤੇ ਇਹ ਜੋ ਅਸੀਂ ਨਗਰ ਕੀਰਤਨ ਸਜਾਏ ਨੇ, ਇਹ ਹਰ ਸਾਲ ਦੀ ਤਰ੍ਹਾਂ ਪਿੰਡ ਛੀਨਾ ਬੇਟ ਤੋਂ ਲੈ ਕੇ ਤੇ ਫਿਰ ਰਸੂਲਪੁਰ, ਫਿਰ ਖਾਰੀਆਂ, ਪੁਰਾਣਾ ਸ਼ਾਲਾ, ਨਵਾਂ ਸ਼ਾਲਾ, ਅੱਗੇ ਗੋਤ ਪੋਖਰ ਹੋ ਕੇ, ਹਾਂਜੀ, ਚਾਵਾ, ਗੋਤ ਪੋਖਰ ਹੋ ਕੇ।
ਇੱਥੋਂ ਚਾਵੇ ਤੋਂ ਅੱਗੇ ਗੋਤ ਪੋਖਰ ਨੂੰ ਜਾਵੇਗਾ?
ਹਾਂ, ਗੋਤ ਪੋਖਰ ਜਾਏਗਾ। ਪਹਿਲਾਂ ਤੇ ਅਸੀਂ ਉੱਧਰ ਨੂੰ ਗਾਜੀਕੋਟ ਨੂੰ ਜਾਂਦੇ ਹਾਂ, ਹੁਣ ਰਸਤਾ ਖਰਾਬ ਹੋਣ ਕਰਕੇ, ਪੁਲ ਟੁੱਟਣ ਕਰਕੇ ਫਿਰ ਵਾਪਸੀ ਫਿਰ ਇੱਧਰ ਦੀ ਹੋਏਗੀ।
ਚੇਂਜ ਕੀਤਾ।
ਬਹੁਤ ਹੀ ਸੰਗਤਾਂ ਸ਼ਰਧਾ ਨਾਲ ਸੇਵਾ ਕਰ ਰਹੀਆਂ ਨੇ। ਹਾਂਜੀ। ਜਿਸ ਤਰ੍ਹਾਂ ਰਸੂਲਪੁਰ ਵਿਖੇ ਸ੍ਰੀ ਮੰਗਤ ਸਾਡੇ ਆਏ ਨੇ, ਉਹ ਹਲਵਾਈ ਮੰਗਤ ਰਾਮ ਜੀ, ਜੀ। ਉਹਨਾਂ ਮੰਗਲ ਰਾਮ ਜੀ, ਉਹਨਾਂ ਸੇਵਾ ਕੀਤੀ। ਡੱਲੇ ਤੋਂ ਉਹਨਾਂ ਨੇ, ਹਾਂਜੀ, ਖਾਰੀਆਂ ਤੋਂ, ਫਿਰ ਨਰੈਣੀਪੁਰ ਤੋਂ, ਜਿੰਨੀਆਂ ਵੀ ਸਮੂਹ ਸੰਗਤਾਂ ਨੇ, ਫਿਰ ਪੁਰਾਣੇ ਸ਼ਾਲਿਆਂ ਤੋਂ, ਹੁਣ ਪਿੰਡ ਚਾਵਾ ਪਹੁੰਚੇ ਹਾਂ।
ਵੱਖੋ ਵੱਖ ਸੰਗਤਾਂ
ਬਹੁਤ ਸੰਗਤਾਂ ਸ਼ਰਧਾ ਨਾਲ, ਉਤਸ਼ਾਹ ਨਾਲ ਮਨਾ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ।
ਧੰਨਵਾਦ ਜੀ। ਸੋ ਇਹ ਸਨ ਪ੍ਰਬੰਧਕ ਜਿਹੜੇ ਇਸ ਸ਼ੋਭਾ ਯਾਤਰਾ ਦੀ ਅਗਵਾਈ ਕਰ ਰਹੇ ਨੇ। ਸੋ ਉਹਨਾਂ ਵੱਲੋਂ ਜਿੱਥੇ ਦੇਸ਼ ਦੁਨੀਆ ਤੇ ਵਸਦੇ ਇਸ ਨਿਰਲੇਪ ਚੈਨਲ ਨੂੰ ਦੇਖ ਰਹੇ ਸੰਗਤਾਂ ਨੂੰ ਜਿਹੜੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਉਹਨਾਂ ਵੱਲੋਂ ਦੱਸਿਆ ਗਿਆ ਕਿ ਭਾਰੀ ਉਤਸ਼ਾਹ ਜਿਹੜਾ ਸ਼ਰਧਾਲੂਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਵੱਖੋ ਵੱਖ ਥਾਵਾਂ ਤੇ, ਚਾਹੇ ਨਰੈਣੀਪੁਰ ਦੀ ਗੱਲ ਕਰ ਲਈਏ, ਡੱਲੇ ਦੀ, ਖਾਰੀਆਂ ਦੀ, ਛੀਨੇ ਬੇਟ ਦੀ, ਰਸੂਲਪੁਰ ਦੀ, ਚਾਵੇ ਦੀ ਜਾਂ ਗੋਤਾਂ ਦੀ, ਸੰਗਤਾਂ ਵੱਲੋਂ ਵੱਖੋ ਵੱਖ ਅੰਨ ਪਦਾਰਥਾਂ ਦੇ ਕਿਧਰੇ ਫਰੂਟ ਵਰਤਾਏ ਜਾ ਰਹੇ ਨੇ, ਕਿਤੇ ਲੰਗਰਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਸੋ ਨਿਰਲੇਪ ਟੀਵੀ ਵੱਲੋਂ ਵੀ ਸਮੂਹ ਸੰਗਤਾਂ ਨੂੰ ਜਿਹੜੀਆਂ ਇਸ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈਆਂ ਹੋਣ। ਸੋ ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।